ਅਗੇਤੀਆਂ ਸਬਜ਼ੀਆਂ ਦੀ ਬਿਜਾਈ ਕਰਨੀ ਚਾਹੁੰਦੇ ਹੋ, ਅਗਸਤ ਦਾ ਮਹੀਨਾ ਜਿਹੜਾ ਨਿਕਲ ਚੱਲਿਆ, ਸਤੰਬਰ ਦਾ ਮਹੀਨਾ ਸ਼ੁਰੂ ਹੋਣ ਵਾਲਾ, ਇਹ ਵੀਡੀਓ ਪੂਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਉਹ ਬਹੁਤ ਫਾਇਦੇਮੰਦ ਹੈ। ਚਾਹੇ ਤੁਸੀਂ ਘਰ 'ਚ ਖੇਤੀ ਕਰਦੇ ਹੋ ਤੇ ਚਾਹੇ ਤੁਸੀਂ ਕਮਰਸ਼ੀਅਲੀ ਖੇਤੀ ਕਰਦੇ ਹੋ ਜੀ। ਇਹ ਤੇ ਆਪਾਂ ਲਗਭਗ 20 ਤੋਂ 21 ਫਸਲਾਂ ਦੀ ਸਬਜ਼ੀਆਂ ਦੀ ਗੱਲਬਾਤ ਕਰਾਂਗੇ ਕਿ ਕਿਹੜੇ ਕਿਹੜੇ ਟਾਈਮ 'ਤੇ ਕਿਹੜੀ ਸਬਜ਼ੀ ਲਾਉਣੀ ਚਾਹੀਦੀ ਆ, ਉਹ ਕਿਵੇਂ ਲਾਉਣੀ ਚਾਹੀਦੀ ਆ, ਉਹਦਾ ਕੀ ਫਾਇਦਾ, ਕੀ ਨੁਕਸਾਨ ਹੈ, ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਅਤੇ kitchen gardning ਦੇ ਲਈ, ਘਰੇਲੂ ਬਗੀਚੇ ਲਈ ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਬੀਜ ਮੰਗਵਾਉਣਾ ਚਾਹੁੰਦੇ ਹੋ ਤਾਂ ਇਹ ਬੀਜ ਦੇ ਪੂਰੀ ਕਿੱਟ ਜਿਹੜੀ ਅਸੀਂ ਬਣਾਈ ਆ, 20 ਤੋਂ ਪਲੱਸ ਆਈਟਮਾਂ ਜਿਹੜੀਆਂ ਇਹਦੇ ਵਿੱਚ ਮੌਜੂਦ ਨੇ। ਇਹ ਤੁਸੀਂ ਬੀਜ ਸਾਡੇ ਕੋਲ ਔਡਰ ਕਰ ਸਕਦੇ ਹੋ। ਉਹਦੇ ਲਈ ਤੁਹਾਨੂੰ ਸਾਡਾ WhatsApp number ਸਾਡੇ ਫਾਰਮ ਦਾ ਸਕਰੀਨ 'ਤੇ ਆ ਜਾਊਗਾ, ਉਸ ਨੰਬਰ 'ਤੇ ਤੁਸੀਂ ਆਪਣਾ WhatsApp 'ਤੇ ਔਡਰ ਕਰ ਸਕਦੇ ਹੋ ਅਤੇ ਤੁਹਾਨੂੰ ਸਾਰੀ ਡਿਟੇਲ ਜਿਹੜੀ ਇਹਦੀ ਭੇਜ ਦਿੱਤੀ ਜਾਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਕਿਹੜੀਆਂ ਵਰਾਇਟੀਆਂ ਦੀ ਬਿਜਾਈ ਅੱਜ ਤੋਂ ਸ਼ੁਰੂ ਕੀਤੀ ਜਾ ਸਕਦੀ ਹੈ। ਇਕੱਲੀਆਂ ਇਕੱਲੀਆਂ ਵਰਾਇਟੀਆਂ ਬਾਰੇ ਮੈਂ ਗੱਲ ਕਦੇ ਕਰੂੰਗਾ। ਅਸੀਂ ਛੋਟੇ ਛੋਟੇ ਪੈਕਟ ਜਿਹੜੀਆਂ ਪੈਕਿੰਗਾਂ ਅਸੀਂ ਭੇਜਦੇ ਹਾਂ, ਉਹ ਪੈਕਿੰਗਾਂ ਮੈਂ ਰੱਖੀਆਂ ਹੋਈਆਂ, ਸੀਰੀਜ਼ ਲਗਭਗ ਸਾਰੀਆਂ ਰੱਖੀਆਂ ਹੋਈਆਂ। 21 ਤਰ੍ਹਾਂ ਦੇ ਬੀਜ ਜਿਹੜੇ ਅੱਜ ਇੱਥੇ ਮੇਰੇ ਕੋਲ ਮੌਜੂਦ ਨੇ, ਜਿਨ੍ਹਾਂ ਬਾਰੇ ਹੁਣ ਅਸੀਂ ਗੱਲਬਾਤ ਕਰਾਂਗੇ। ਅਗਸਤ ਦੀ ਲਗਭਗ 20 ਤਰੀਕ ਨੂੰ ਅਸੀਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੀ ਡੇਟ 'ਚ ਅਗਸਤ ਦੇ ਵਿੱਚ ਕਿਹੜੀ ਕਿਹੜੀ ਫਸਲ ਦੀ ਬਿਜਾਈ ਜਿਹੜੀ ਕੀਤੀ ਜਾ ਸਕਦੀ ਆ ਅਤੇ ਉੱਥੇ ਧਿਆਨ ਰੱਖਣ ਯੋਗ ਕਿਹੜੀਆਂ ਕਿਹੜੀਆਂ ਗੱਲਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਤੋਰੀਏ ਤੋਂ। ਤੋਰੀਏ ਦੀ ਬਿਜਾਈ ਹੁਣ ਕੀਤੀ ਜਾ ਸਕਦੀ ਆ। ਸਾਗ ਵਾਲਾ ਤੋਰੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪਕਾਵੇਂ ਤੋਰੀਏ ਦੀ ਬਿਜਾਈ ਹਾਲੇ ਨਹੀਂ ਹੋਣੀ। ਸਾਗ ਵਾਲੇ ਤੋਰੀਏ ਦੀ ਬਿਜਾਈ ਕਰਨ ਵੇਲੇ ਤੁਸੀਂ ਇੱਕ ਗੱਲ ਦਾ ਧਿਆਨ ਰੱਖੋ ਕਿ ਕੋਸ਼ਿਸ਼ ਇਹ ਕਰੋ ਕਿ ਇਸ ਨੂੰ ਵੱਤਰ ਦੇ ਵਿੱਚ ਨਾ ਬੀਜਿਆ ਜਾਵੇ। ਜਦੋਂ ਅਸੀਂ ਤੋਰੀਏ ਨੂੰ ਵੱਤਰ ਦੇ ਵਿੱਚ ਬੀਜਦੇ ਹਾਂ ਅਤੇ ਉਸ ਤੋਂ ਬਾਅਦ ਪਾਣੀ ਲਗਾਉਣਾ ਪੈਂਦਾ ਕਿਸੇ ਕਾਰਨ ਕਰਕੇ ਜਾਂ ਬਰਸਾਤ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹਨੂੰ ਬੂਟੇ ਮਰਨ ਦੀ ਸਮੱਸਿਆ, ਬੂਟਾ ਸੌਣ ਦੀ ਸਮੱਸਿਆ ਬਹੁਤ ਆ ਜਾਂਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਇਹ ਤੋਂ ਸਭ ਤੋਂ ਬੈਸਟ ਤਰੀਕਾ ਇਹ ਹੈ ਕਿ ਇਹਦੇ ਛੱਟਾ ਦੇ ਕੇ ਤੁਸੀਂ ਜੇ ਤਾਂ ਕਮਰਸ਼ੀਅਲੀ ਵੇਚਣ ਲਈ ਬੀਜਣਾ ਤਾਂ 8 ਕਿਲੋ ਤੱਕ ਬੀਜ ਪ੍ਰਤੀ ਏਕੜ ਪਾ ਸਕਦੇ ਹੋ। 8 ਕਿਲੋ ਤੱਕ ਬੀਜ ਪ੍ਰਤੀ ਏਕੜ ਪਾ ਕੇ ਅਤੇ ਉਹਦਾ ਤੁਸੀਂ ਛੱਟਾ ਦੇ ਕੇ ਅਤੇ ਪਿੱਛੋਂ ਆਲੂ ਵਾਲੀ ਜਾਂ matar ਵਾਲੀ ਮਸ਼ੀਨ ਦੇ ਨਾਲ ਖੇਲਾਂ ਬਣਾ ਦਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਕਿਉਂਕਿ ਮੈਂ ਕਾਫੀ ਜਿਹੜੀਆਂ ਫਸਲਾਂ ਹੈਗੀਆਂ ਉਹ ਮਟਰਾਂ ਵਾਲੀ ਮਸ਼ੀਨ ਦੇ ਨਾਲ ਜਿਹੜੀਆਂ ਖੇਲਾਂ ਬਣੀਆਂ ਉੱਤੇ ਰਿਕਮੈਂਡ ਕਰਨੀਆਂ ਜਾਂ ਬੈੱਡਾਂ 'ਤੇ ਰਿਕਮੈਂਡ ਕਰਨੀਆਂ। ਮੈਂ ਕੋਸ਼ਿਸ਼ ਇਹ ਕਰੂੰਗਾ ਕਿ ਮੈਂ ਕੋਈ ਵੀਡੀਓ ਦੀ ਪੁਰਾਣੀ ਕਲਿੱਪ ਲੱਭ ਕੇ ਖੇਲਾਂ ਕਿਵੇਂ ਦੀਆਂ ਚਾਹੀਦੀਆਂ ਨੇ ਅਤੇ ਬੈੱਡ ਕਿਸ ਤਰੀਕੇ ਦੇ ਚਾਹੀਦੇ ਨੇ, ਉਹ ਵਾਲੀ ਵੀਡੀਓ ਕਲਿੱਪ ਮੈਂ ਕੋਈ ਨਾਲ ਲਾ ਦਾਂ, ਤੁਸੀਂ ਉਹ 'ਚੋਂ ਦੇਖ ਕੇ ਲਾਸਟ 'ਤੇ ਦੇਖ ਲਿਓ। ਮੈਂ ਨਾਲ ਕਲਿੱਪ ਲਾ ਦੂੰਗਾ ਵੀ ਖੇਲ ਕਿਵੇਂ ਦੀ ਚਾਹੀਦੀ ਹੈ ਫਸਲਾਂ ਦੀ, ਸਬਜ਼ੀਆਂ ਦੀ ਬਿਜਾਈ ਕਰਨ ਲਈ ਅਤੇ ਬੈੱਡ ਕਿਵੇਂ ਦਾ ਚਾਹੀਦਾ ਜੀ, ਉਹ ਮੈਂ ਲਾਸਟ 'ਤੇ ਲਾਊਂਗਾ, ਤੁਸੀਂ ਦੇਖ ਲਿਓ। ਉਸ ਤਰੀਕੇ ਨਾਲ ਖੇਲਾਂ ਬਣਾ ਦਿਓ। ਖੇਲਾਂ ਬਣਾ ਕੇ ਪਿੱਛੋਂ ਹਲਕੀ ਮਾਤਰਾ ਦੇ ਵਿੱਚ ਪਾਣੀ ਲਾ ਦਿਓ। ਜਿਹੜਾ ਤੋਰੀਆ ਤੁਹਾਡਾ ਪਾਣੀ ਦੇ ਨਾਲ ਉੱਗਿਆ ਆ, ਉਹਦੀ ਬਾਅਦ ਵਿੱਚ ਪਾਣੀ ਨਾਲ ਮਰਨ ਦੀ ਸਮੱਸਿਆ ਘੱਟ ਜਾਂਦੀ ਹੈ, ਕਿਉਂਕਿ ਉਹਦੀ ਤਸੀਰ ਹੈ ਜਿਹੜੀ ਉਹ ਬਦਲ ਜਾਂਦੀ ਹੈ। ਇਹ ਆਪਣੇ ਸਾਰੇ ਬੀਜ ਆਪਣੀ ਕਿੱਟ ਦੇ ਵਿੱਚ ਮੌਜੂਦ ਨੇ। ਹੁਣ ਦੂਜੇ ਨੰਬਰ 'ਤੇ ਆਪਾਂ ਬੀਜ ਕਰਦੇ ਗੱਲ ਕਰਦੇ ਹਾਂ ਜੀ ਟਮਾਟਰ ਦੀ, ਹੈ ਨਾ। ਟਮਾਟਰ, ਵੇਲ ਵਾਲਾ ਟਮਾਟਰ ਇਹਨਾਂ ਦਿਨਾਂ 'ਚ ਲੱਗਦਾ। ਵੇਲ ਵਾਲਾ ਟਮਾਟਰ ਦੀ ਆਪਾਂ ਨੂੰ ਪਨੀਰੀ ਤਿਆਰ ਕਰਕੇ ਲਾਉਣੀ ਪਊਗੀ। ਇਹ ਹੁਣ ਪਨੀਰੀ ਤਿਆਰ ਕਰਨ ਬਾਰੇ ਇੱਕ ਛੋਟੀ ਜਿਹੀ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਪਨੀਰੀ ਤੁਸੀਂ ਮਿਰਚ ਹੋ ਗਿਆ, ਬੈਂਗਣ ਹੋ ਗਿਆ, ਗੋਭੀਆਂ ਹੋ ਗਈਆਂ ਜੀ, ਅਤੇ ਟਮਾਟਰ ਹੋ ਗਏ ਜਾਂ ਪਿਆਜ਼ ਹੋ ਗਿਆ, ਇਹਨਾਂ ਸਾਰੀਆਂ ਆਈਟਮਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਇਹ 'ਚ ਪਨੀਰੀਆਂ ਤਿਆਰ ਕਰਨੀਆਂ ਪੈਣੀਆਂ। ਪਨੀਰੀਆਂ ਤਿਆਰ ਕਰਨ ਦਾ ਸਭ ਤੋਂ ਬੈਸਟ ਮੈਥਡ ਜਿਹੜਾ ਹੈ ਜੀ, ਜੇ ਤੁਸੀਂ ਥੋੜ੍ਹੇ ਲੈਵਲ 'ਤੇ ਤਿਆਰ ਕਰਨੀ ਹੈ, kitchen gardning ਲਈ ਤਿਆਰ ਕਰਨੀ ਹੈ, ਤਾਂ ਹਮੇਸ਼ਾ ਕਿਸੇ ਬੈੱਡ ਦੇ ਉੱਪਰ ਬੈੱਡ ਬਣਾ ਕੇ ਉਹਦੇ ਉੱਪਰ ਕਰੋ। ਜੇ ਬੈੱਡ ਦੇ ਉੱਪਰ ਨਹੀਂ ਕਰਨੀ, ਜੇ ਤੁਹਾਡੇ ਕੋਲ ਛੋਟਾ ਗਮਲਾ ਹੈਗਾ ਤਾਂ ਗਮਲੇ ਦੇ ਵਿੱਚ ਮਿਰਚ, ਟਮਾਟਰ ਅਤੇ ਗੋਭੀਆਂ ਦੀਆਂ ਪਨੀਰੀਆਂ ਆਰਾਮ ਨਾਲ ਹੋ ਜਾਂਦੀਆਂ। ਪਿਆਜ਼ ਦੀ ਪਨੀਰੀ ਗਮਲੇ ਦੇ ਵਿੱਚ ਦਿੱਕਤ ਕਰਦੀ ਹੈ ਜੀ। ਮੈਥਡ ਕੀ ਹੈ ਕਿ ਜਦੋਂ ਤੁਸੀਂ ਬੈੱਡ ਬਣਾ ਲਿਆ, ਉਸ ਦੇ ਉੱਪਰ ਇਸ ਤਰੀਕੇ ਨਾਲ, ਜਿਵੇਂ ਆ ਮੇਰੀ ਹਥੇਲੀ ਦੇ ਵਿੱਚ ਲਾਈਨਾਂ ਨਾ ਦੇਖੋ, ਇਸ ਤਰੀਕੇ ਨਾਲ ਲਾਈਨਾਂ ਮਾਰ ਦੇਣੀਆਂ ਅਤੇ ਇਹਨਾਂ ਲਾਈਨਾਂ ਦੇ ਵਿੱਚ ਆਪਾਂ ਹਲਕੀ ਹਲਕੀ ਮਾਤਰਾ 'ਚ ਬੀਜ ਦੇਣਾ। ਕੋਸ਼ਿਸ਼ ਇਹ ਕਰਨੀ ਹੈ ਕਿ ਬੀਜ ਇੱਕ ਬੀਜ ਤੋਂ ਦੂਜੇ ਬੀਜ 'ਚ ਘੱਟੋ ਘੱਟ ਇੱਕ ਜਿਹੜਾ ਪੋਟਾ ਹੁੰਦਾ ਆਪਣਾ, ਇੰਨਾ ਫਾਸਲਾ ਹੋਵੇ। ਹਰ ਇੱਕ ਤਰ੍ਹਾਂ ਦੀ ਪਨੀਰੀ ਇਸ ਤਰੀਕੇ ਨਾਲ ਬੀਜੀ ਜਾ ਸਕਦੀ ਹੈ। ਹੁਣ ਜਦੋਂ ਪਨੀਰੀ ਬੀਜ ਲਈ ਆਪਾਂ, ਪਨੀਰੀ ਬੀਜ ਲਈ ਅਤੇ ਪਨੀਰੀ ਬੀਜਣ ਤੋਂ ਬਾਅਦ ਇੱਕ ਚੀਜ਼ ਦਾ ਬਹੁਤ ਜ਼ਿਆਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਹਨੂੰ ਇਰੀਗੇਸ਼ਨ ਅਤੇ ਨਾਲ ਇਹਦੀ ਇੱਥੇ ਸੋਇਲ ਜਿਹੜੀ ਮਿੱਟੀ ਪਾਉਣੀ ਹੈ ਜਾਂ ਕੀ ਪਾਉਣਾ ਹੈ ਨਾ। ਦੇਖੋ, ਇਹ ਜਿਵੇਂ ਮੇਰੀਆਂ ਹੱਥ ਦੀਆਂ ਤੁਸੀਂ ਲਾਈਨਾਂ ਦੇਖ ਰਹੇ ਹੋ, ਮਿੱਟੀ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ ਬੀਜ ਲਾਉਣ ਤੋਂ ਬਾਅਦ। ਜੇ ਤੁਸੀਂ ਮਿੱਟੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਸੈਲਰ ਵਾਲੀ ਸੇਲਾ ਪਲਾਟ ਵਾਲੀ ਰਾਖ ਸਵਾਹ ਹੈਗੀ ਉਹ ਪਾ ਸਕਦੇ ਹੋ, ਜੇ ਨਾਰੀਅਲ ਦਾ ਬੂਰਾ ਹੈਗਾ ਉਹ ਪਾ ਸਕਦੇ ਹੋ, ਵਰਮੀ ਕੰਪੋਸਟ ਹੈਗੀ ਉਹ ਪਾ ਸਕਦੇ ਹੋ ਜੀ, ਜੇ ਗਲੀ ਸੜੀ ਬਿਲਕੁਲ ਰੂੜੀ ਖਾਦ ਹੈਗੀ ਹੈ ਜੀ 2-3 ਸਾਲ ਪੁਰਾਣੀ, ਤੁਸੀਂ ਉਹ ਵੀ ਪਾ ਸਕਦੇ ਹੋ। ਜੇ ਤੁਹਾਡੇ ਕੋਲ ਰੇਤ ਹੈਗੀ ਹੈ ਤਾਂ ਰੇਤ ਵੀ ਪਾ ਸਕਦੇ ਹੋ। ਪਾਉਣੀ ਕਿੰਨੀ ਕੁ ਹੈ ਜੀ? ਸਿਰਫ ਬੀਜ ਨੂੰ ਢੱਕਣਾ ਹੈ ਜੀ ਉੱਪਰੋਂ। ਤੁਸੀਂ ਮੇਰਾ ਦੇਖ ਲਓ, ਪੋਟੇ ਦਾ ਚੌਥਾ ਹਿੱਸਾ ਜਿਹੜਾ ਹੁੰਦਾ ਜੀ, ਪੋਟੇ ਦਾ ਚੌਥਾ ਹਿੱਸਾ, ਇਸ ਤੋਂ ਵੱਧ ਮਿੱਟੀ, ਰੇਤ, ਰੂੜੀ ਕੋਈ ਵੀ ਚੀਜ਼ ਬੀਜ ਦੇ ਉੱਪਰ ਨਹੀਂ ਪਾਉਣੀ, ਇੰਨੀ ਕੁ ਹੀ ਪਾਉਣੀ ਹੈ। ਅਤੇ ਉਸ ਤੋਂ ਉੱਪਰ ਤੁਸੀਂ ਹਲਕੀ ਮਾਤਰਾ 'ਚ ਇਰੀਗੇਸ਼ਨ ਕਰ ਦੇਣੀ ਹੈ ਜੀ ਉਹਦੀ। ਇਰੀਗੇਸ਼ਨ ਮਤਲਬ ਉਹਨੂੰ ਪਾਣੀ ਦੇ ਦੇਣਾ। ਤੁਸੀਂ ਸਪਰੇਅ ਪੰਪ ਨਾਲ ਦੇ ਸਕਦੇ ਹੋ, ਜੇ ਤੁਹਾਡੇ ਕੋਲ ਪਾਣੀ ਵਾਲੇ ਜਿਹੜੇ ਜੱਗ ਹੁੰਦੇ ਆ ਉਹ ਹੈਗੇ ਆ, ਉਹਨਾਂ ਨਾਲ ਦੇ ਸਕਦੇ ਹੋ, ਤੁਸੀਂ ਵਾਟਰ can ਦੇ ਨਾਲ ਪਾਣੀ ਦੇ ਸਕਦੇ ਹੋ। ਅਤੇ ਉਹਦੇ ਉੱਪਰ ਕੋਈ ਵੀ ਕੱਪੜਾ ਪਾ ਕੇ ਜਾਂ ਪਰਾਲੀ ਪਾ ਕੇ ਉਹਨੂੰ ਓਨੇ ਦਿਨ ਤੁਸੀਂ ਢੱਕ ਕੇ ਰੱਖਣਾ ਜਿੰਨੇ ਦਿਨ ਉਹ ਨਿਕਲਣੀ ਸ਼ੁਰੂ ਨਹੀਂ ਹੁੰਦੀ। ਜਦੋਂ ਇੰਨੀ ਇੰਨੀ ਮਾੜੀ ਮਾੜੀ ਨਿਕਲਣੀ ਸ਼ੁਰੂ ਹੋ ਗਈ, ਉਸੇ ਟਾਈਮ 'ਤੇ ਤੁਸੀਂ ਉੱਤੋਂ ਕੱਪੜਾ ਵਗੈਰਾ ਲਾਹ ਸਕਦੇ ਹੋ। ਫਿਰ ਤੁਸੀਂ ਉਹਦਾ ਪਾਣੀ ਦਾ ਧਿਆਨ ਰੱਖਣਾ, ਸਿਰਫ ਪਾਣੀ ਲੋੜ ਮੁਤਾਬਕ ਉਹਨੂੰ ਦਿਓ, ਬਾਕੀ ਖੁਰਾਕ ਉਹਨੇ ਜਿਹੜੀ ਤੁਸੀਂ ਹੇਠਾਂ ਬੈੱਡ ਦੇ ਵਿੱਚ ਜਿਹੜੀ ਮਿੱਟੀ ਪਾਈ ਆ ਉਹ 'ਚੋਂ ਲੈ ਲੈਣੀ ਹੈ, ਜਾਂ ਤੁਸੀਂ ਗਮਲੇ ਦੇ ਵਿੱਚ ਜੇ ਬੀਜੀ ਹੈ ਤਾਂ ਗਮਲੇ ਦੇ ਵਿੱਚ ਜਿਹੜੀ ਤੁਹਾਡੀ ਮਿੱਟੀ ਦਾ ਬੇਸ ਹੈ ਉਹ 'ਚੋਂ ਉਹਨੇ ਖੁਰਾਕ ਲੈ ਲੈਣੀ ਹੈ। ਬਸ ਇੱਕ ਗੱਲ ਦਾ ਧਿਆਨ ਰੱਖਿਓ, ਬਹੁਤਾ ਜ਼ਿਆਦਾ ਸੰਘਣਾ ਇਹਦੀ ਬਿਜਾਈ ਨਹੀਂ ਕਰਨੀ, ਚਾਹੇ ਪਿਆਜ਼ ਹੈ, ਚਾਹੇ ਗੋਭੀ ਹੈ, ਚਾਹੇ ਟਮਾਟਰ ਹੈ, ਚਾਹੇ ਮਿਰਚ ਹੈ ਜਾਂ brocceli ਹੈ ਜਾਂ ਪੱਤਾ ਗੋਭੀ, ਜਿਹੜੀਆਂ ਵੀ ਮਰਜ਼ੀ ਵਰਾਇਟੀਆਂ। ਇਹਨਾਂ ਦਿਨਾਂ ਦੇ ਵਿੱਚ ਅਗਸਤ ਦੀ ਜਾਂ ਸਤੰਬਰ ਦੇ ਵਿੱਚ ਮੋਸਟਲੀ ਤੁਸੀਂ ਕੋਸ਼ਿਸ਼ ਕਰੋ ਕਿ ਪਨੀਰੀ ਤਿਆਰ ਕਰਕੇ ਹੀ ਗੋਭੀਆਂ ਵਗੈਰਾ ਦੀ ਕਾਸ਼ਤ ਕਰੋ। ਸਿੱਧੀ ਬਿਜਾਈ ਦੇ ਵਿੱਚ ਕਿਸੇ ਵੇਲੇ ਫੁੱਲ ਜਿਹੜਾ ਉਹ ਸਹੀ ਨਹੀਂ ਬਣਦਾ ਜਾਂ ਫੁੱਲ ਨਾ ਬਣਨ ਦੀ ਸਮੱਸਿਆ ਆ ਜਾਂਦੀ ਹੈ ਜੀ।
ਤੇ ਕਾਲੀ ਤੋਰੀ ਇਹਨਾਂ ਦਿਨਾਂ ਦੇ ਵਿੱਚ ਲੱਗ ਸਕਦੀ ਹੈ ਜੀ, ਸਿਰਫ ਅਗਸਤ ਤੇ ਸਤੰਬਰ ਦੀ 15 ਤਰੀਕ ਤੱਕ ਕਾਲੀ ਤੋਰੀ ਨੂੰ ਆਪਾਂ ਲਾ ਸਕਦੇ ਹਾਂ। ਤੇ ਨੰਬਰ 2 ਲੌਕੀ ਨੂੰ ਲਾ ਸਕਦੇ ਹਾਂ ਜੀ, ਜਿਹੜੀਆਂ ਆਪਣੀਆਂ ਅੱਲਾਂ ਹੁੰਦੀਆਂ, ਅੱਲਾਂ ਤੇ ਕਾਲੀ ਤੋਰੀ, ਇਹਨਾਂ ਦੋਵਾਂ ਦੀ ਕਾਸ਼ਤ ਕਰ ਸਕਦੇ ਹਾਂ। ਇਹਨਾਂ ਨੂੰ ਆਪਾਂ ਬੈੱਡ ਦੇ ਉੱਪਰ ਲਾਉਣਾ ਹੈ ਜੀ। ਬੈੱਡ ਦੇ ਉੱਪਰ ਲਾ ਕੇ ਤੁਸੀਂ ਜਾਲ ਬੰਨ੍ਹ ਕੇ ਇਹਨੂੰ ਉੱਪਰ ਵੀ ਚੜ੍ਹਾ ਸਕਦੇ ਹੋ, ਹੇਠਾਂ ਜ਼ਮੀਨ 'ਤੇ ਵੀ ਛੱਡ ਸਕਦੇ ਹੋ। ਬੀਜ ਤੋਂ ਬੀਜ ਦੀ ਦੂਰੀ ਹੈ ਜਿਹੜੀ ਇਹਦੀ ਆਪਾਂ 1.5 ਫੁੱਟ ਰੱਖਣੀ ਹੁੰਦੀ ਹੈ ਜੀ। ਅਤੇ ਇਹ ਜਿਹੜੀ ਆਮ ਜਿਹੜੀ ਹਰੀ ਤੋਰੀ ਹੁੰਦੀ ਉਹ ਨਹੀਂ, ਇਹ ਕਾਲੀ ਤੋਰੀ ਹੈ ਜੀ, ਹਾਈਬ੍ਰਿਡ ਦੇ ਵਿੱਚ ਆਉਂਦੀ ਹੈ ਅਤੇ ਇਹਦੇ ਵੀ ਰਿਸਪੌਂਸ ਸਾਨੂੰ ਚੰਗੇ ਮਿਲਦੇ ਆ। ਵੇਲ ਵਾਲਾ ਟਮਾਟਰ ਹੈ ਜਿਹੜਾ ਜੀ, ਉਹਦੀ ਦੂਰੀ ਆਪਾਂ ਬੂਟੇ ਤੋਂ ਬੂਟਾ 18 ਇੰਚ ਅਤੇ ਲਾਈਨ ਤੋਂ ਲਾਈਨ ਆਪਾਂ 4 ਤੋਂ 6 ਫੁੱਟ ਰੱਖਣੀ ਹੁੰਦੀ ਹੈ ਜੀ, ਜਿਹੜੇ ਅਕੋਰਡਿੰਗ ਆਪਾਂ ਇਹ ਬੈੱਡ ਬਣਾ ਰਹੇ ਹਾਂ ਉਹਦੇ ਹਿਸਾਬ ਦੇ ਨਾਲ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਗੋਭੀ, brocceli ਅਤੇ ਆਪਣੀ ਪੱਤਾ ਗੋਭੀ ਬਾਰੇ। ਇਹ ਵੀ ਆਪਣੀ ਕਿੱਟ ਦੇ ਵਿੱਚ ਮੌਜੂਦ ਬੀਜ ਨੇ ਜੀ। ਇੰਨੀ ਇੰਨੀ ਕੁਆਂਟਿਟੀ ਦੇ ਲਗਭਗ 50 ਤੋਂ ਪਲੱਸ ਬੀਜ ਹਰ ਇੱਕ ਆਈਟਮ ਦੇ ਵਿੱਚ ਉਹਦੇ ਹੋਣਗੇ। ਇਹਨਾਂ ਦਿਨਾਂ ਵਿੱਚ ਅਗਸਤ ਸਤੰਬਰ ਦੀ 1 ਤਰੀਕ ਤੋਂ ਪਰਫੈਕਟ ਮੌਸਮ ਇਸ ਚੀਜ਼ ਦਾ ਆ ਜਾਣਾ ਹੈ ਜੀ। ਇਹਨਾਂ ਦੀ ਪਨੀਰੀ ਕਿਵੇਂ ਬਣਾਉਣੀ ਉਹ ਮੈਂ ਪਹਿਲਾਂ ਐਕਸਪਲੇਨ ਕਰ ਦਿੱਤਾ ਹੈ ਜੀ। ਅਤੇ ਸਤੰਬਰ ਦਾ ਮਹੀਨਾ ਛੱਡ ਕੇ ਅਕਤੂਬਰ ਜਾਂ ਨਵੰਬਰ ਦੇ ਵਿੱਚ ਆਪਾਂ ਇਹਦੀਆਂ ਸਿੱਧੀਆਂ ਬਿਜਾਈਆਂ ਵੀ ਕਰ ਸਕਦੇ ਹਾਂ। ਮਤਲਬ ਕਿ ਇੱਕ ਦਾਣਾ ਲਾਉਣਾ ਹੁੰਦਾ, ਇੱਕ ਦਾਣਾ ਜਿਹੜਾ ਹੈਗਾ ਜੀ 9 ਇੰਚ ਤੋਂ 12 ਇੰਚ ਦੇ ਅੰਦਰ ਆਉਣਾ ਚਾਹੀਦਾ। ਜਦੋਂ ਵੀ ਗੋਭੀ ਦੀ ਲਾਈਨ, brocceli ਦੀ ਜਾਂ ਪੱਤਾ ਗੋਭੀ ਦੀ ਆਪਾਂ ਲਾਈਨ ਲਾਉਣੀ ਹੁੰਦੀ ਆ, ਤਾਂ ਇਹਦੇ ਲਾਈਨ ਤੋਂ ਲਾਈਨ ਦਾ 2 ਫੁੱਟ ਦਾ ਫਾਸਲਾ ਚਾਹੀਦਾ। ਮਤਲਬ ਦੋ ਲਾਈਨਾਂ ਜੇ ਇੱਦਾਂ ਜਾਂਦੀਆਂ, ਉਹ 2 ਫੁੱਟ ਦਾ ਫਾਸਲਾ ਚਾਹੀਦਾ ਜੀ। ਅਤੇ ਬੂਟੇ ਤੋਂ ਬੂਟਾ 9 ਇੰਚ ਤੋਂ ਲੈ ਕੇ 1 ਫੁੱਟ ਤੱਕ ਦਾ ਫਾਸਲਾ ਚਾਹੀਦਾ ਹੁੰਦਾ। ਇਸ ਤਰੀਕੇ ਨਾਲ ਤੁਸੀਂ ਇਹਦੀ ਕਾਸ਼ਤ ਜਿਹੜੀ ਕਰਨੀ ਆ। ਵੈਸੇ ਮੈਂ ਇਕੱਲੀ ਇਕੱਲੀ ਵੀਡੀਓ ਵੱਖਰੀ ਵੱਖਰੀ ਬਣਾ ਕੇ ਵੀ ਇੱਥੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਅਤੇ ਦੇਸੀ ਗਾਜਰ ਦਾ ਜਿਹੜਾ ਸਮਾਂ ਉਹ ਆ ਚੁੱਕਿਆ ਜੀ। ਦੇਸੀ ਗਾਜਰ ਦੀ ਬਿਜਾਈ ਹੁਣ ਆਪਾਂ ਕਰਨੀ ਸ਼ੁਰੂ ਕਰ ਸਕਦੇ ਹਾਂ। ਅਤੇ ਗਾਜਰ ਜਿਹੜੀ ਹੈ ਜੀ, ਉਹਦਾ seed ਘੱਟੋ ਘੱਟ 1 ਤੋਂ 1.5 ਇੰਚ ਦੂਰ ਪਵੇ ਤਾਂ ਫਿਰ ਵਧੀਆ ਹੈ। ਇਹ ਵੀ ਆਪਾਂ ਖੇਲਾਂ ਦੇ ਉੱਤੇ ਬਿਜਾਈ ਕਰਨੀ ਹੈ। ਖੇਲਾਂ ਵਾਲੀ ਵੀਡੀਓ ਲਾਸਟ ਦੇ ਵਿੱਚ ਆ ਜਾਊਗੀ। ਹਲਕੀ ਮਾਤਰਾ 'ਚ ਬਿਜਾਈ ਕਰਨੀ ਹੈ। ਬਿਜਾਈ ਕਰਨ ਤੋਂ ਤੁਰੰਤ ਬਾਅਦ ਪਾਣੀ ਦੇ ਦੇਣਾ। ਪਾਣੀ ਉਹਨਾਂ ਜੇ ਮੰਨ ਲਓ ਪੂਰੀ ਆ ਖੇਲ ਹੈ ਤਾਂ ਇਹ ਤੋਂ ਅੱਧਾ ਪਾਣੀ ਦੇਣਾ ਅਤੇ ਬੀਜ ਇਹਦੇ ਉੱਪਰ ਪਾਉਣਾ, ਅੱਧਾ ਪਾਣੀ ਦੇਣਾ ਆਪਾਂ ਸਿਰਫ। ਅਤੇ ਉਹਦੇ ਨਾਲ ਕੀ ਹੈ ਵੀ ਸਿਰਫ ਨਮੀ ਦੇ ਨਾਲ ਇਹ ਉੱਗਣੀ ਚਾਹੀਦੀ ਆ। ਅਤੇ ਗਾਜਰ ਨੂੰ ਸਫੀਸ਼ੀਐਂਟ, ਮਤਲਬ ਲੋੜ ਮੁਤਾਬਕ ਪਾਣੀ ਦੇਈਦਾ ਜੀ। ਗਾਜਰ ਨੂੰ ਬਹੁਤ ਜ਼ਿਆਦਾ ਪਾਣੀ ਨਹੀਂ ਦੇਈਦਾ। ਜੇ ਗਾਜਰ ਨੂੰ ਬਹੁਤ ਜ਼ਿਆਦਾ ਪਾਣੀ ਦੇਈਏ ਤਾਂ ਇਹਦੇ ਸਾਈਡਾਂ 'ਤੇ ਜੜ੍ਹਾਂ ਨਿਕਲ ਆਉਂਦੀਆਂ ਨੇ ਅਤੇ ਇਹਦੀ ਕੁਆਲਿਟੀ ਵੀ ਖਰਾਬ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਹਰੀ ਮਿਰਚ ਦੀ ਗੱਲ ਕਰੀਏ, ਇਹ ਸਪੈਸ਼ਲ ਵਰਾਇਟੀ ਹੈ ਜੀ, ਅਸੀਂ ਇਹਨਾਂ ਦਿਨਾਂ ਦੇ ਵਿੱਚ ਮੰਗਵਾਉਂਦੇ ਹਾਂ ਇੱਕ, ਅਤੇ ਇਹ ਸਿਆਲ ਦੇ ਵਿੱਚ ਵੀ ਆਪਾਂ ਨੂੰ ਘਰ ਖਾਣ ਜੋਗਾ ਲਗਭਗ ਫਲ ਜਿਹੜਾ ਉਹ ਵਧੀਆ ਦੇ ਦਿੰਦੀ ਹੈ। ਇਹਦੀ ਵੀ ਪਨੀਰੀ ਸੇਮ ਉਸੇ ਤਰੀਕੇ ਨਾਲ ਹੀ ਤਿਆਰ ਕਰਨੀ ਹੈ। ਬੂਟੇ ਤੋਂ ਬੂਟੇ ਦੀ ਦੂਰੀ ਜਿਹੜੀ ਇਹਦੀ ਆਪਾਂ 15 ਇੰਚ ਰੱਖਣੀ ਹੈ ਜੀ। ਲਾਈਨ ਟੂ ਲਾਈਨ ਆਪਾਂ ਇਹਦੀ ਦੂਰੀ 4 ਇੰਚ ਰੱਖਣੀ ਹੈ। ਪਨੀਰੀ ਤਿਆਰ ਕਰਕੇ ਲਾਉਣੀ ਹੈ ਜੀ ਇਹ ਵੀ। 15 ਅਗਸਤ ਤੋਂ ਬਾਅਦ ਖੀਰੇ ਦੀ ਕਾਸ਼ਤ ਜਿਹੜੀ ਆਪਾਂ ਸ਼ੁਰੂ ਕਰ ਸਕਦੇ ਹਾਂ। ਅਤੇ ਖੀਰੇ ਦੀ ਕਾਸ਼ਤ ਕਰਨ ਵੇਲੇ ਬੈੱਡ ਹੈ ਜਿਹੜਾ ਆਪਣਾ ਘੱਟ ਤੋਂ ਘੱਟ 4 ਫੁੱਟ ਚੌੜਾ ਹੋਣਾ ਚਾਹੀਦਾ। 4 ਫੁੱਟ ਚੌੜੇ ਬੈੱਡ ਦੇ ਉੱਪਰ ਤੁਸੀਂ ਇੱਕ ਸਾਈਡ 'ਤੇ ਖੀਰਾ ਲਾਉਣਾ, ਇਹ ਵੀ ਨਮੀ ਦੇ ਵਿੱਚ ਉੱਗਣਾ ਚਾਹੀਦਾ ਹੈ। ਪਾਣੀ ਤੋਂ ਲਗਭਗ 3 ਤੋਂ 4 ਇੰਚ ਦੂਰ ਆਪਣਾ ਜਿਹੜਾ ਖੀਰਾ ਰਹਿਣਾ ਚਾਹੀਦਾ।
ਨਮੀ ਦੇ ਵਿੱਚ ਖੀਰਾ ਲਾਓ ਅਤੇ ਬੂਟੇ ਤੋਂ ਬੂਟੇ ਦੀ ਦੂਰੀ 6 ਤੋਂ 8 ਇੰਚ ਆਪਾਂ ਰੱਖਣੀ ਹੈ ਜੀ ਬੈੱਡ ਦੇ ਉੱਪਰ। ਅਤੇ ਮੂਲੀ ਦੀ ਆਪਾਂ ਗੱਲ ਕਰੀਏ, ਮੂਲੀ ਦਾ ਪਰਫੈਕਟ ਸਮਾਂ ਚੱਲ ਰਿਹਾ ਜੀ, ਬਹੁਤ ਸੋਹਣਾ ਐਕਸੀਲੈਂਟ ਜਿਹੜਾ ਸਮਾਂ ਮੂਲੀ ਦਾ ਚੱਲ ਰਿਹਾ। ਮੂਲੀ ਦੇ ਇਸ ਟਾਈਮ 'ਤੇ ਅਸੀਂ ਹਾਈਬ੍ਰਿਡ ਬੀਜ ਰਿਕਮੈਂਡ ਕਰ ਰਹੇ ਹਾਂ ਜੀ, ਕਿਉਂਕਿ ਹਾਈਬ੍ਰਿਡ ਬੀਜ ਜਿਹੜੇ ਉਹਨਾਂ ਦੀ ਜਰਮੀਨੇਸ਼ਨ ਵੀ ਫਾਸਟ ਹੁੰਦੀ ਹੈ ਅਤੇ ਛੇਤੀ ਤਿਆਰ ਹੁੰਦੇ ਆ। ਅਤੇ ਮੂਲੀ ਦੀ ਲਵਾਈ ਵੇਲੇ ਧਿਆਨ ਰੱਖਣਾ ਕਿ ਆਪਾਂ ਮੂਲੀ ਦਾ ਬੀਜ ਸੰਘਣਾ ਨਹੀਂ ਪਾਉਣਾ। ਮੂਲੀ ਜਦੋਂ ਆਪਾਂ ਖੇਲ ਬਣਾਵਾਂਗੇ, ਖੇਲ ਦੇ ਉੱਪਰ ਲਗਭਗ ਦੇਖੋ ਇਹ ਮੇਰੇ ਤੁਸੀਂ ਦੇਖ ਰਹੇ ਹੋ 3 ਇੰਚ ਦੇ ਕਰੀਬ ਹਰ ਇੱਕ ਇਕੱਲਾ ਇਕੱਲਾ ਬੀਜ ਲੱਗਣਾ ਚਾਹੀਦਾ ਜੀ। ਫਿਰ ਤੁਹਾਡੀ ਕੁਆਲਿਟੀ ਜਿਹੜੀ ਬਣੂਗੀ ਅਤੇ ਇਹ ਐਡੀ ਜਲਦੀ ਤਿਆਰ ਹੋਊਗੀ ਕਿ ਕਹਿਣ ਦੀ ਗੱਲ ਨਹੀਂ। ਜਿੰਨਾ ਤੁਸੀਂ ਵੈਰਾਈਟੀ ਨੂੰ ਸੰਘਣਾ ਪਾਓਗੇ, ਓਨਾ ਹੀ ਇਹਨੇ ਲੇਟ ਦੇ ਵਿੱਚ ਤਿਆਰ ਹੋਣਾ ਜੀ। ਅਤੇ ਇਹ ਗੱਲਾਂ ਨੋਟ ਕਰਨ ਵਾਲੀਆਂ ਨੇ, ਧਿਆਨ ਰੱਖਣ ਵਾਲੀਆਂ ਨੇ, ਇਹਨੂੰ ਅੱਗੇ ਤੁਸੀਂ ਫੋਲੋ ਜ਼ਰੂਰ ਕਰਿਓ। ਅਤੇ ਇਸੇ ਤਰੀਕੇ ਨਾਲ ਮਲਟੀ ਕੱਟ ਪਾਲਕ ਆ ਗਈ ਜੀ। ਪਾਲਕ ਵੀ ਆਪਾਂ ਇਸੇ ਤਰੀਕੇ ਨਾਲ ਖੇੜਾਂ ਦੇ ਉੱਪਰ ਇੱਕ ਇੱਕ ਦਾਣਾ ਜਿਹੜਾ ਲਾ ਸਕਦੇ ਹਾਂ, ਜਾਂ ਇਹਨੂੰ ਤੁਸੀਂ ਵਿਰਲਾ ਵਿਰਲਾ ਐਸ ਇੱਦਾਂ ਕੇਰ ਸਕਦੇ ਹੋ, ਉਹਦੇ ਨਾਲ ਤੁਹਾਡਾ ਵਧੀਆ ਹੋ ਜਾਂਦਾ। ਧਨੀਏ ਨੂੰ ਹਮੇਸ਼ਾ ਜੇ ਤੁਸੀਂ kitchen gardning 'ਚ ਲਾ ਰਹੇ ਹੋ ਜਾਂ ਕਿਸੇ ਕਮਰਸ਼ੀਅਲੀ ਲਾ ਰਹੇ ਹੋ ਤਾਂ ਇਹਦੀ ਚੁਟਕੀ ਲਗਾਉਣੀ ਚਾਹੀਦੀ ਹੈ ਜੀ। ਮਤਲਬ ਚੁਟਕੀ ਦੇ ਵਿੱਚ ਤੁਹਾਡੇ 4 ਤੋਂ 5 ਬੀਜ ਹੋਣ, 4 ਤੋਂ 5 ਬੀਜ ਫੜਨੇ ਆ ਤਾਂ ਉਹ ਖੇਲ ਦੇ ਉੱਪਰ ਇਸ ਤਰੀਕੇ ਨਾਲ ਖੇਲ ਦੇ ਉੱਪਰ ਲਾ ਦੇਣੇ ਆ ਅਤੇ ਸਾਰੀ ਖੇਲ ਦੇ ਉੱਪਰ ਲੱਗਣ ਤੋਂ ਬਾਅਦ ਤੁਰੰਤ ਪਾਣੀ ਦੇ ਸਕਦੇ ਹੋ। ਚੁਟਕੀ ਦੇ ਨਾਲ ਲੱਗਾ ਧਨੀਆ ਤੁਹਾਡਾ ਬਹੁਤ ਜ਼ਿਆਦਾ ਕਾਮਯਾਬ ਹੁੰਦਾ, ਇੱਕ ਗੁੱਛੀ ਦੇ ਰੂਪ 'ਚ ਤੁਹਾਡੇ ਕੋਲ ਨਿਕਲਦਾ ਅਤੇ ਇਹਦੀ ਪ੍ਰੋਡਕਸ਼ਨ ਵੀ ਜ਼ਿਆਦਾ ਨਿਕਲਦੀ ਹੈ ਜੀ। ਚੁਕੰਦਰ ਹੈ ਜਿਹੜਾ, ਚੁਕੰਦਰ ਤੋਂ ਚੁਕੰਦਰ ਦੀ ਦੂਰੀ 4 ਇੰਚ ਦੇ ਕਰੀਬ ਹੋਣੀ ਚਾਹੀਦੀ ਹੈ, ਫਿਰ ਇਹਦਾ ਸਾਈਜ਼ ਜਿਹੜਾ ਵਧੀਆ ਬਣਦਾ। ਖੇਲਾਂ ਉਸੇ ਤਰੀਕੇ ਨਾਲ ਬਣਾਉਣੀਆਂ ਜਿਹੜੀਆਂ ਪਹਿਲਾਂ ਆਪਾਂ ਐਕਸਪਲੇਨ ਕੀਤਾ, ਜਾਂ ਲਾਸਟ 'ਚ ਵੀਡੀਓ ਜਿਹੜੀ ਮਿਲ ਜੂਗੀ। ਅਤੇ ਸ਼ਲਗਮ ਦੀ ਹੁਣ ਆਪਾਂ ਜੇ ਗੱਲ ਕਰਦੇ ਹਾਂ, ਸ਼ਲਗਮ ਦਾ ਬੀਜ ਦੀ ਮਾਤਰਾ 1 ਕਿੱਲੋ ਤੋਂ 1.25 ਕਿੱਲੋ ਜਾਂ 1.5 ਕਿੱਲੋ ਪ੍ਰਤੀ ਏਕੜ ਆਪਾਂ ਰੱਖਣੀ ਹੁੰਦੀ ਹੈ। ਅਤੇ ਇਹਦਾ ਛੱਟਾ ਦੇ ਕੇ, ਛੱਟਾ ਦੇਣ ਤੋਂ ਬਾਅਦ ਤੁਸੀਂ ਖੇਲਾਂ ਜ਼ਰੂਰ ਬਣਾਉਣੀਆਂ। ਖੇਲਾਂ ਬਣਾ ਕੇ ਉਸ ਤੋਂ ਬਾਅਦ ਤੁਸੀਂ ਹਲਕਾ ਪਾਣੀ ਲਾ ਦੇਣਾ ਤਾਂ ਇਹਦੀ ਬਿਜਾਈ ਵੀ ਸਕਸੈਸਫੁਲੀ ਹੋ ਜਾਵੇਗੀ। ਇਹ ਸ਼ਲਗਮ ਦਾ ਟਾਈਮ ਹੈ ਜਿਹੜਾ ਲਗਭਗ ਸਤੰਬਰ ਦੀ 10 ਤਰੀਕ ਤੋਂ ਆਰਾਮ ਦੇ ਨਾਲ ਸ਼ੁਰੂ ਕਰ ਸਕਦੇ ਹੋ, ਵਧੀਆ ਜਿਹੜੀ ਤੁਹਾਨੂੰ ਪਰਫੋਰਮੈਂਸ ਇਹਦੀ ਮਿਲੂਗੀ। ਇਸੇ ਤਰੀਕੇ ਨਾਲ ਮੇਥੇ ਅਤੇ been ਹੈ ਜਿਹੜੇ, ਇਹ ਵੀ ਸਤੰਬਰ ਦੇ ਵਿੱਚ ਆਪਾਂ ਸ਼ੁਰੂ ਕਰਨੇ ਆ ਜੀ। ਮੇਥੇ ਨੂੰ ਤਾਂ ਆਪਾਂ ਕੇਰ ਕੇ ਬੀਜਣਾ ਹੁੰਦਾ, ਕਿਉਂਕਿ ਇਹਨੂੰ ਸੰਘਣਾ ਨਹੀਂ ਬੀਜਣਾ। ਜੇ ਸੰਘਣਾ ਬੀਜਾਂਗੇ ਤਾਂ ਧੋੜੀਆਂ ਦੇ ਵਿੱਚ ਬੂਟੇ ਸੁੱਕਣ ਦੀ ਸਮੱਸਿਆ ਆ ਜਾਂਦੀ ਹੈ। ਅਤੇ methi ਵੀ ਜਿਹੜੀ, ਇਹਦਾ ਵੀ ਬਿਜਾਈ ਦਾ ਸੇਮ ਤਰੀਕਾ ਜੀ, ਇਹਨੂੰ ਵੀ ਉੱਪਰ ਕੇਰ ਕੇ ਬੀਜਣਾ, ਪਰ ਇਹਦੀ ਵੀ ਬਿਜਾਈ ਵਿਰਲੀ ਕਰਨੀ ਹੈ। ਬਹੁਤੀ ਸੰਘਣੀ ਬਿਜਾਈ ਆਪਾਂ ਇਹਦੀ ਨਹੀਂ ਕਰਨੀ, ਸੰਘਣੀ ਬਿਜਾਈ ਦੇ ਵਿੱਚ ਸਾਨੂੰ ਸਮੱਸਿਆ ਆਉਂਦੀਆਂ ਨੇ। ਅਤੇ ਬੀਨਸ ਦੀ ਆਪਾਂ ਜੇ ਗੱਲ ਕਰੀਏ, ਹੁਣ ਸਤੰਬਰ ਦੇ ਮਹੀਨੇ ਵਿੱਚ been ਦਾ ਸਹੀ ਸਮਾਂ ਆ ਜਾਣਾ ਜੀ ਲੱਗਣ ਦਾ। been ਕਿਹੜਿਆਂ ਖੇਤਾਂ ਦੇ ਵਿੱਚ ਨਹੀਂ ਲਾਉਣੀ ਚਾਹੀਦੀ, ਇਹ ਮੇਰੀ ਗੱਲ ਅੱਜ ਧਿਆਨ ਦੇ ਨਾਲ ਸੁਣ ਲਿਓ। ਜਿਹੜੀਆਂ ਖੇਤਾਂ ਦੇ ਵਿੱਚ ਤੁਹਾਡੀਆਂ ਪਿਛਲੇ 2-3 ਮਹੀਨੇ ਪਹਿਲਾਂ, ਅੱਜ ਤੋਂ 2-3 ਮਹੀਨੇ ਪਹਿਲਾਂ ਵੇਲਾਂ ਵਾਲੀਆਂ ਸਬਜ਼ੀਆਂ ਰਹੀਆਂ ਨੇ, ਉਹਨਾਂ 'ਚ been ਦੀ ਕਾਸ਼ਤ ਨਹੀਂ ਕਰਨੀ। ਭਿੰਡੀ ਵਾਲੀ ਫਸਲ ਜਿੱਥੇ ਲੱਗੀ ਰਹੀ ਆ, ਉੱਥੇ ਤੁਸੀਂ been ਦੀ ਕਾਸ਼ਤ ਨਹੀਂ ਕਰਨੀ। ਜੇ ਜਗ੍ਹਾ ਬਦਲ ਕੇ ਹੀ ਲੱਗਣੀਆਂ ਚਾਹੀਦੀਆਂ ਜੀ ਬੀਨਸ, ਨਹੀਂ ਤੇ ਇਹਨੇ ਉੱਗ ਪਊਗੀ, ਵਧੀਆ ਉੱਗ ਪਊਗੀ, ਉੱਗਣ ਤੋਂ ਬਾਅਦ ਜਿਹੜੀਆਂ ਵੀ ਸਮੱਸਿਆ ਆਉਣਗੀਆਂ ਉਹਨਾਂ ਦਾ ਸਾਹਮਣਾ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਜੀ। been ਸਭ ਤੋਂ ਵਧੀਆ ਕਾਮਯਾਬ ਪੱਠਿਆਂ ਵਾਲੇ ਖੇਤ 'ਚ, ਆਪਣੇ ਚਰੀ ਵਾਲੇ, ਮੱਕੀ ਵਾਲੇ ਖੇਤਾਂ ਦੇ ਵਿੱਚ been ਹੱਦ ਤੋਂ ਜ਼ਿਆਦਾ ਕਾਮਯਾਬ ਹੁੰਦੀ ਹੈ। ਇਸੇ ਤਰੀਕੇ ਨਾਲ been ਅਤੇ matar ਹੈ ਜਿਹੜੇ, been ਅਤੇ matar ਦੋਵੇਂ ਹੀ ਜਿਹੜੇ ਆ ਉਹ ਤੋਰੀਏ ਵਾਲੇ ਖੇਤ 'ਚ ਨਹੀਂ ਲਾਉਣੇ, ਬਰਸੀਮ ਵਾਲੇ ਖੇਤ ਦੇ ਵਿੱਚ ਨਹੀਂ ਲਾਉਣੇ, ਜਿੱਥੇ ਵਾਰ-ਵਾਰ ਤੁਸੀਂ ਬਰਸੀਮ ਬੀਜਦੇ ਉੱਥੇ ਨਹੀਂ ਲਾਉਣਾ। ਵੇਲਾਂ ਵਾਲੀਆਂ ਸਬਜ਼ੀਆਂ ਜਿੱਥੇ ਤੁਹਾਡੀਆਂ ਪਿਛਲੇ 2-3 ਮਹੀਨੇ ਪਹਿਲਾਂ ਲੱਗੀਆਂ ਸੀ ਉੱਥੇ ਨਹੀਂ ਲਾਉਣਾ। ਇਸ ਤੋਂ ਪੁਰਾਣੀ ਹੋਵੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਭਿੰਡੀ ਵਾਲੇ ਖੇਤ ਦੇ ਵਿੱਚ ਨਹੀਂ ਲਾਉਣੀਆਂ ਤੁਸੀਂ ਇਹ ਜੀ। ਇਹ ਇੰਨਾ ਕੁ ਧਿਆਨ ਰੱਖਿਓ। ਝੋਨੇ ਵਾਲੇ ਖੇਤਾਂ 'ਚ ਤੁਸੀਂ ਲਾ ਸਕਦੇ ਹੋ ਜੀ ਆਰਾਮ ਦੇ ਨਾਲ, ਜਾਂ ਮੱਕੀ ਵਾਲੇ ਆ, ਗਾਚੇ ਵਾਲੇ, ਚਰੀਆਂ ਵਾਲੇ ਖੇਤਾਂ 'ਚ ਇਹਨਾਂ ਦੀ ਬਿਜਾਈ ਤੁਸੀਂ ਆਰਾਮ ਨਾਲ ਕਰ ਸਕਦੇ ਹੋ। matar ਦੀ ਬਿਜਾਈ ਦਾ ਹਾਲੇ ਟਾਈਮ ਹੈ ਜਿਹੜਾ ਉਹ ਨਹੀਂ ਆਇਆ, ਇਹਨੂੰ ਲਗਭਗ 1 ਮਹੀਨੇ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ। ਦੋ ਵੈਰਾਈਟੀਆਂ ਅਸੀਂ ਆਪਣੀ ਕਿੱਟ ਦੇ ਵਿੱਚ ਦੇ ਰਹੇ ਹਾਂ, ਇੱਕ ਮਹੀਨੇ ਕੁ ਬਾਅਦ ਲੱਗਣ ਵਾਲੀ ਅਤੇ ਇੱਕ ਉਸ ਤੋਂ ਵੀ ਲੇਟ ਲੱਗਣ ਵਾਲੀ, ਜਿਹਨੂੰ ਆਪਾਂ ਲੰਬੀ ਫਲੀ ਵਾਲਾ matar ਕਹਿ ਦਿੰਦੇ ਹਾਂ। ਇਕੱਲੀ ਇਕੱਲੀ ਚੀਜ਼ ਨੂੰ ਆਪਾਂ ਵੱਖਰੇ ਤੌਰ 'ਤੇ ਐਕਸਪਲੇਨ ਤੁਹਾਡੇ ਨਾਲ ਜਿਹੜਾ ਜ਼ਰੂਰ ਕਰਾਂਗੇ ਜੀ। ਹੁਣ ਇੰਨਾ ਕੁ ਧਿਆਨ ਜ਼ਰੂਰ ਰੱਖ ਲਿਓ ਕਿ ਕਿਹੜੀ ਕਿਹੜੀ ਫਸਲ ਹੈ ਕਿਹੜੀ ਕਿਹੜੀ ਜਗ੍ਹਾ 'ਤੇ ਨਹੀਂ ਲੱਗਣੀ ਚਾਹੀਦੀ। ਹੁਣ ਇਹ ਤੋਂ ਬਾਅਦ ਆਪਣੀ ਕਿੱਟ ਦੇ ਵਿੱਚ ਆ ਗਿਆ ਜੀ ਆਪਣੀ sarso। ਸਰ੍ਹੋਂ ਦੀ ਮਾਤਰਾ ਕਿੱਲੋ ਤੋਂ 1.5 ਕਿੱਲੋ ਪ੍ਰਤੀ ਏਕੜ ਰੱਖਣੀ ਹੁੰਦੀ ਹੈ ਜੀ। ਇਹ ਮਲਟੀ ਕੱਟ ਸਰ੍ਹੋਂ ਹੈ ਜੀ, ਗੰਦਲਾਂ ਵਾਲੀ ਸਰ੍ਹੋਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਆਪਾਂ ਕਿੱਟ ਦੇ ਵਿੱਚ ਪਾਈ ਹੈ। ਥੋੜ੍ਹੀ ਜਿਹੀ ਮਹਿੰਗੀ ਵੈਰਾਈਟੀ ਹੈ ਜੀ ਇਹ। ਅਤੇ ਇਹਨੂੰ 1 ਕਿੱਲੋ ਤੋਂ ਲੈ ਕੇ 1.25 ਕਿੱਲੋ ਜਾਂ 1.5 ਕਿੱਲੋ ਪ੍ਰਤੀ ਏਕੜ ਆਪਾਂ ਇਹਦਾ ਛੱਟਾ ਦੇ ਕੇ ਪਿੱਛੋਂ ਖੇਲਾਂ ਬਣਾ ਦੇਣੀਆਂ ਜੀ। ਖੇਲਾਂ ਬਣਾ ਕੇ ਪਾਣੀ ਲਾ ਦਿਓ, ਤੁਹਾਡੀ ਸਰ੍ਹੋਂ ਵਧੀਆ ਉੱਗ ਪਊਗੀ। ਕੋਈ ਮਿੱਤਰ ਬੇਲੀ ਜਿਹੜੇ ਆ ਵੱਤਰ ਦੇ ਵਿੱਚ ਵੀ ਸਰ੍ਹੋਂ ਬੀਜਦੇ ਆ, ਹਰ ਇੱਕ ਦੀ ਜ਼ਮੀਨ ਦਾ ਆਪੋ ਆਪਣਾ ਹਿਸਾਬ ਹੈ। ਇਸ ਕਰਕੇ ਜਿਹੜਾ ਵੀ ਤਰੀਕਾ ਤੁਹਾਡਾ ਕਾਮਯਾਬ ਉਸ ਤਰੀਕੇ ਤੁਸੀਂ ਵਰਤੋਂ ਜਾਰੀ ਰੱਖ ਸਕਦੇ ਹੋ। ਪਰ ਜਿਹੜਾ ਆਪਣਾ ਪਾਣੀ ਨਾਲ ਉੱਗੀ ਫਸਲ ਹੈ ਉਹ ਜਦੋਂ ਬਾਅਦ ਵਿੱਚ ਕਿਤੇ ਪਾਣੀ ਵੱਧ ਘੱਟ ਆ ਜਾਏ ਤਾਂ ਉਦੋਂ ਮਰਦੀ ਨਹੀਂ, ਇਸ ਗੱਲ ਦਾ ਤੁਸੀਂ ਧਿਆਨ ਰੱਖ ਲਿਓ। ਲਾਸਟ ਆਈਟਮ ਆਪਣੇ ਕੋਲ ਰਹਿ ਗਈ ਜੀ ਦੇਸੀ ਪਿਆਜ਼। ਦੇਸੀ ਪਿਆਜ਼ ਅਸੀਂ ਇਸ ਵਿੱਚ ਤਾਂ ਦੇ ਰਹੇ ਹਾਂ ਕਿ ਇਹ ਪਿਆਜ਼ ਸਪੈਸ਼ਲ ਹੈ ਜੀ। ਇਹ ਪਿਆਜ਼ ਨੂੰ ਤੁਸੀਂ ਹੁਣ ਵੀ ਲਾ ਸਕਦੇ ਹੋ, ਜੇ ਹੁਣ ਲਾਓਗੇ ਤਾਂ ਗੰਡੇਲ 100% ਆਉਣੀ ਆਉਣੀ ਹੈ ਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਦੋਂ ਗੰਡੇਲ ਆ ਗਈ, ਪਰ ਇਹਦੀ ਤੁਸੀਂ ਹਰੇ ਪਿਆਜ਼ ਦੇ ਰੂਪ 'ਚ ਵਰਤੋਂ ਕਰ ਸਕਦੇ ਹੋ। ਅਤੇ ਇਹ ਜੇ ਤੁਸੀਂ ਹੁਣ ਇਹਦੀ ਵਰਤੋਂ ਨਹੀਂ ਕਰਦੇ ਤਾਂ ਫਿਰ ਤੁਸੀਂ 1 ਨਵੰਬਰ ਤੋਂ ਇਹਦੀ ਪਨੀਰੀ ਬੀਜ ਸਕਦੇ ਹੋ ਜੀ। 1 ਨਵੰਬਰ ਤੋਂ ਇਹਦੀ ਪਨੀਰੀ ਬੀਜ ਲਓ ਅਤੇ ਲਗਭਗ ਲੋਹੜੀ ਦੇ ਲਾਗੇ ਤੁਸੀਂ ਆਪਣੇ ਖੇਤ ਦੇ ਵਿੱਚ ਜਿੱਥੇ ਵੀ ਤੁਸੀਂ ਕਿਆਰੀ ਦੇ ਵਿੱਚ ਟਰਾਂਸਪਲਾਂਟ ਕਰਨੀ ਹੈ ਪਨੀਰੀ ਪੁੱਟ ਕੇ ਇੱਕ ਲੋਹੜੀ ਦੇ ਨੇੜੇ ਇਹਦੀ ਟਰਾਂਸਪਲਾਂਟ ਕਰ ਲਿਓ। ਇਹ ਤੁਹਾਡਾ ਪਕਾਵਾਂ ਵਧੀਆ ਗੰਢਾ ਤਿਆਰ ਹੋ ਜਾਊਗਾ ਜੀ। ਇਸ ਤੋਂ ਇਹ ਤੁਸੀਂ ਆਰਾਮ ਨਾਲ ਵਰਤ ਸਕਦੇ ਹੋ। ਜੇ ਹੁਣ ਵਰਤਣਾ ਹੈ ਤਾਂ ਇਹਦੀ ਪਨੀਰੀ ਤਿਆਰ ਕਰ ਲਓ, ਜਾਂ ਤੁਸੀਂ ਸਿੱਧੀ ਬਿਜਾਈ ਵੀ ਵਿਰਲੀ ਵਿਰਲੀ ਸਿੱਧੀ ਬਿਜਾਈ ਵੀ ਕਰ ਸਕਦੇ ਹੋ, ਪਰ ਉਹਨੂੰ ਹਰੇ ਦੇ ਰੂਪ 'ਚ ਵਰਤਣਾ ਪਊਗਾ ਤੁਹਾਨੂੰ, ਉਹਨੂੰ ਗੰਢੇਲ ਆਉਣੀ ਆਉਣੀ ਹੈ ਜੀ। ਇਹੀ ਵੈਰਾਈਟੀ ਜੇ ਆਪਾਂ ਲੇਟ ਦੇ ਵਿੱਚ ਲਾਵਾਂਗੇ ਤਾਂ ਫਿਰ ਸਾਨੂੰ ਗੰਢੇਲ ਦੀ ਸਮੱਸਿਆ ਨਹੀਂ ਆਉਂਦੀ ਅਤੇ ਪਕਾਵੇਂ ਪਿਆਜ਼ ਦੇ ਵਿੱਚ ਇਹਦੀ ਆਪਾਂ ਵਰਤੋਂ ਕਰ ਸਕਦੇ ਹਾਂ। ਕੁਝ ਧਿਆਨ ਰੱਖਣ ਯੋਗ ਗੱਲਾਂ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਕਿਸੇ ਵੀ ਪੱਤੇਦਾਰ ਸਬਜ਼ੀ ਹੈ ਜਿਹੜੀ, ਉਹਨੂੰ ਛਾਂ ਦੇ ਵਿੱਚ ਪੈਦਾ ਕੀਤਾ ਜਾ ਸਕਦਾ, ਪਰ ਜਿਵੇਂ ਆਪਣੇ ਜਿਹੜੀ ਚੀਜ਼ ਨੇ ਆਪਾਂ ਨੂੰ ਫਲ ਦੇਣਾ, ਫਲ ਦੇਣ ਦਾ ਮਤਲਬ ਉਹਨੂੰ ਫਲ ਲੱਗਣਾ, ਫੁੱਲ ਲੱਗਣੇ ਆ, ਉਸ ਚੀਜ਼ ਨੂੰ ਕਦੀ ਵੀ ਛਾਂ ਦੇ ਵਿੱਚ ਪੈਦਾ ਨਹੀਂ ਕੀਤਾ ਜਾ ਸਕਦਾ। ਇਸ ਗੱਲ ਦਾ ਧਿਆਨ ਰੱਖ ਲਿਓ। ਇਸ ਕਰਕੇ ਜੋ ਵੀ ਕੱਦੂ, ਤੋਰੀਆਂ ਹੋ ਗਈਆਂ, ਮਿਰਚਾਂ ਹੋ ਗਈਆਂ ਜੀ, matar ਹੋ ਗਏ, ਬੀਨਸ ਹੋ ਗਈਆਂ, ਜਿਨ੍ਹਾਂ ਨੂੰ ਫਲ ਲੱਗਣਾ ਅਤੇ ਫੁੱਲ ਲੱਗਣੇ ਆ, ਉਸ ਚੀਜ਼ ਨੂੰ ਕਦੇ ਵੀ ਛਾਂ ਦੇ ਵਿੱਚ ਆਪਾਂ ਨਹੀਂ ਲਾਉਣਾ, ਉਸਨੂੰ ਪਰਫੈਕਟ ਸਿੱਧੀ ਧੁੱਪ ਦੇ ਵਿੱਚ ਲਾਉਣਾ ਹੈ। ਜਿਹੜੀਆਂ ਚੀਜ਼ਾਂ ਦੇ ਸਿਰਫ ਆਪਾਂ ਪੱਤੇ ਇਸਤੇਮਾਲ ਕਰਨੇ ਆ ਜਾਂ ਪੱਤਿਆਂ ਦੇ ਰੂਪ 'ਚ ਆਪਾਂ ਵਰਤਣੀਆਂ, ਉਹਨਾਂ ਨੂੰ ਤੁਸੀਂ ਮੀਡੀਅਮ ਛਾਂ ਦੇ ਵਿੱਚ ਤੁਸੀਂ ਲਾ ਸਕਦੇ ਹੋ, ਜ਼ਿਆਦਾ ਛਾਂ ਉਹਨਾਂ ਦੇ ਵਿੱਚ ਵੀ ਨਹੀਂ ਚਾਹੀਦੀ।
ਨੰਬਰ ਹੁਣ ਇੱਕ ਗੱਲ ਹੋਰ ਕਰਦੇ, ਜਿੱਥੇ ਜਿੱਥੇ ਵੇਲਾਂ ਵਾਲੀਆਂ ਫਸਲਾਂ ਲੱਗੀਆਂ ਜੀ, ਉੱਥੇ ਕੋਸ਼ਿਸ਼ ਇਹ ਕਰੋ ਕਿ 2 ਤੋਂ 3 ਮਹੀਨੇ ਦਾ ਖੇਤ ਨੂੰ ਸਮਾਂ ਦੇ ਦਿਓ ਤਾਂ ਕਿ ਬਾਕੀ ਜਿਹੜੀਆਂ ਫਸਲਾਂ ਤੁਹਾਡੀਆਂ ਸਟੇਬਲ ਹੋ ਜਾਣ। ਜੇ ਸ਼ਲਗਮ ਵਗੈਰਾ ਦੇ ਵਿੱਚ ਜੇ ਕਮਰਸ਼ੀਅਲੀ ਕਰਦੇ ਹੋ ਤਾਂ ਬੋਰੋਨ ਦੀ ਡੈਫੀਸ਼ੀਐਂਸੀ ਕਾਫੀ ਆਉਂਦੀ ਹੈ, ਤੇ ਬੋਰੋਨ ਦੀ ਘਾਟ ਵੀ ਤੁਸੀਂ ਹੇਠਾਂ ਜ਼ਮੀਨ 'ਚ ਹੀ ਬੋਰੋਨ ਪਾ ਕੇ ਪੂਰੀ ਕਰ ਸਕਦੇ ਹੋ। ਹੁਣ ਜੇ kitchen gardning ਦੀ ਆਪਾਂ ਤਿਆਰੀ ਕਰਨੀ ਹੈ ਤਾਂ ਇਹ ਜਿਹੜੀ ਕਿੱਟ ਹੈ ਸਾਡੀ ਲਗਭਗ 5 ਤੋਂ 7 ਮਰਲਿਆਂ ਦੀ ਕਿੱਟ ਹੈ। 5 ਤੋਂ 7 ਮਰਲਿਆਂ 'ਚ ਤੁਸੀਂ ਇਹ 50 ਕਿਲੋ ਤੱਕ ਵਰਮੀ ਕੰਪੋਸਟ ਆ ਜਿਹੜਾ ਪ੍ਰਤੀ 5 ਮਰਲਿਆਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਹਨੂੰ ਤਿਆਰ ਕਰ ਲਓ, ਉਹਨੂੰ ਮਿੱਟੀ ਦੇ ਵਿੱਚ ਮਿਕਸ ਕਰ ਲਓ। ਉਸ ਤੋਂ ਬਾਅਦ ਜਿਹੜੀ ਚੀਜ਼ ਦਾ ਛੱਟਾ ਦੇਣਾ, ਛੱਟਾ ਦੇ ਕੇ ਖੇਲਾਂ ਬਣਾ ਸਕਦੇ ਹਾਂ, ਜਾਂ ਜਿਹੜੇ ਚੀਜ਼ ਦੀਆਂ ਆਪਾਂ ਖੇਲਾਂ ਕੱਢਣੀਆਂ, ਪਹਿਲਾਂ ਖੇਲਾਂ ਬਣਾ ਕੇ ਉਸ ਤੋਂ ਬਾਅਦ ਬਿਜਾਈ ਕਰ ਸਕਦੇ ਹਾਂ ਅਤੇ ਹਲਕੀ ਮਾਤਰਾ ਦੇ ਵਿੱਚ ਇਰੀਗੇਸ਼ਨ ਕਰ ਦਿਓ। ਇਸ ਦੇ ਸੰਬੰਧ 'ਚ ਕੋਈ ਵੀ ਸਵਾਲ ਜਾਂ ਸੁਝਾਅ ਹੋਵੇ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ ਕਿ vegetable ਦੇ ਬੀਜ ਆ ਜਿਹੜੇ, ਜੇ ਉਹ ਔਡਰ ਕਰਨੇ ਹੋਣ ਤਾਂ ਤੁਸੀਂ ਸਾਡੇ ਫਾਰਮ ਵਾਲੇ ਨੰਬਰ 'ਤੇ ਸੰਪਰਕ ਕਰਕੇ ਬੀਜ ਔਡਰ ਕਰ ਸਕਦੇ ਹੋ। ਇਹ ਵਾਇਆ ਕੋਰੀਅਰ ਤੁਹਾਡੇ ਘਰ ਤੱਕ ਜਿਹੜੇ ਬੀਜ ਉਹ ਪਹੁੰਚ ਜਾਣਗੇ। ਹੁਣ ਲਾਸਟ ਦੇ ਵਿੱਚ ਤੁਸੀਂ ਬੈੱਡ ਮੇਕਿੰਗ, ਵੀ ਕਿਹੜੇ ਤਰੀਕੇ ਨਾਲ ਬੈੱਡ ਬਣਦਾ ਜਾਂ ਕਿਹੜੇ ਤਰੀਕੇ ਨਾਲ ਖੇਲ ਬਣਦੀ ਹੈ, ਕਿਹੋ ਜਿਹੀ ਖੇਲ ਜਾਂ ਬੈੱਡ ਦੀ ਸ਼ੇਪ ਜਾਂ ਸੂਰਤ ਹੁੰਦੀ ਹੈ, ਉਹ ਤੁਸੀਂ ਦੇਖ ਲਓ। ਇਹਦੇ ਸੰਬੰਧ 'ਚ ਕੋਈ ਸਵਾਲ ਜਾਂ ਸੁਝਾਅ ਹੋਏ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਰੂਪ 'ਚ ਪੁੱਛ ਸਕਦੇ ਹੋ, ਅਸੀਂ ਉਹਦਾ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜੇ ਇਸ ਦੇ ਸੰਬੰਧ 'ਚ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸਾਨੂੰ WhatsApp 'ਤੇ ਆਪਣਾ ਮੈਸੇਜ ਛੱਡ ਸਕਦੇ ਹੋ। ਫੋਨ ਕਾਲਸ ਬਹੁਤ ਜ਼ਿਆਦਾ ਨਹੀਂ ਲਏ ਜਾਂਦੇ, ਇਸ ਕਰਕੇ ਫਾਰਮ ਵਾਲਾ ਨੰਬਰ ਜਿਹੜਾ ਹੈਗਾ ਜੀ, ਤੁਸੀਂ WhatsApp 'ਤੇ ਆਪਣਾ ਮੈਸੇਜ ਛੱਡ ਸਕਦੇ ਹੋ। ਜਦੋਂ ਵੀ ਫ੍ਰੀ ਹੋਵਾਂਗੇ ਤੁਹਾਨੂੰ ਤੁਰੰਤ ਰਿਪਲਾਈ ਦੇ ਦਿੱਤਾ ਜਾਵੇਗਾ। ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।